ਦੋਸਤੋ, ਅਸੀਂ ਚਾਹੇ ਮਨ ਨੂੰ ਕਿੰਨਾ ਵੀ ਸਕਾਰਾਤਮਕ ਕਰਨ ਦੀ ਕੋਸ਼ਿਸ਼ ਕਰੀਏ, ਪਰ ਇਹ ਮਨ ਹੈ, ਕਦੇ ਚੁੱਪ ਨਹੀਂ ਬੈਠਦਾ। ਕਦੇ ਬਿਨਾਂ ਕਿਸੇ ਕਾਰਨ ਦੁਖੀ ਹੋ ਜਾਂਦਾ ਹੈ, ਕਦੇ ਆਪਣੇ ਆਪ ਤੇ ਸ਼ੱਕ ਕਰਵਾ ਦਿੰਦਾ ਹੈ ਤੇ ਕਈ ਵਾਰੀ ਸਾਰੀ ਮਿਹਨਤ ਤੇ ਸਾਰਾ ਜੋਸ਼ ਇੱਕ ਪਲ ਵਿੱਚ ਠੰਡਾ ਕਰ ਦਿੰਦਾ ਹੈ। ਇਸੇ ਕਰਕੇ ਕਈ ਵਾਰ ਅਨੁਸ਼ਾਸਨ ਟੁੱਟ ਜਾਂਦਾ ਹੈ, ਨਿਰੰਤਰਤਾ ਟੁੱਟ ਜਾਂਦੀ ਹੈ। ਪਰ ਸੱਚਾਈ ਇਹ ਹੈ ਕਿ ਜਦ ਤੱਕ ਅਸੀਂ ਆਪਣੇ ਜੀਵਨ ਵਿੱਚ ਕੋਈ ਵੱਡਾ ਬਦਲਾਵ ਨਹੀਂ ਕਰਦੇ, ਇਹ ਚੱਕਰ ਰੁਕਣ ਵਾਲਾ ਨਹੀਂ। ਇਹ ਸਾਈਕਲ ਇਉਂ ਹੀ ਚੱਲਦੀ ਰਹੇਗੀ। ਮਨ ਵਾਰ-ਵਾਰ ਕਮਜ਼ੋਰ ਹੋਵੇਗਾ, ਵਾਰ-ਵਾਰ ਡਿੱਗੇਗਾ ਤੇ ਹਰ ਕੋਸ਼ਿਸ਼ ਅਧੂਰੀ ਰਹਿ ਜਾਵੇਗੀ। ਦੋਸਤੋ, ਇਹ ਕਹਾਣੀ ਹਰ ਉਸ ਇਨਸਾਨ ਦੀ ਕਹਾਣੀ ਹੈ ਜੋ ਆਪਣੇ ਮਨ ਨਾਲ ਰੋਜ਼ ਜੰਗ ਲੜ ਰਿਹਾ ਹੈ, ਜੋ ਬਦਲਣਾ ਤਾਂ ਚਾਹੁੰਦਾ ਹੈ ਪਰ ਸਮਝ ਨਹੀਂ ਪਾ ਰਿਹਾ ਕਿ ਮਨ ਤੇ ਕਾਬੂ ਪਾਉਣ ਦਾ ਅਸਲ ਰਾਹ ਕੀ ਹੈ। ਸ਼ਾਇਦ ਇਹ ਕਹਾਣੀ ਸਾਡੀ, ਤੁਹਾਡੀ, ਸਾਡੇ ਵਰਗੇ ਅਨੇਕਾਂ ਲੋਕਾਂ ਦੀ ਹੈ। ਇਹ ਕਹਾਣੀ ਬਹੁਤ ਖੂਬਸੂਰਤ ਵੀ ਹੈ ਅਤੇ ਗਹਿਰੀ ਸਿੱਖਿਆ ਨਾਲ ਭਰਪੂਰ ਵੀ। ਇਸ ਲਈ ਅੰਤ ਤੱਕ ਜ਼ਰੂਰ ਸੁਣਨਾ, ਕਿਉਂਕਿ ਅਧੂਰਾ ਗਿਆਨ ਕਈ ਵਾਰ ਮਨੁੱਖ ਨੂੰ ਚੜ੍ਹੇ ਹੋਏ ਰਾਹ ਤੋਂ ਵੀ ਭਟਕਾ ਦਿੰਦਾ ਹੈ। ਕਹਾਣੀ ਸ਼ੁਰੂ ਹੁੰਦੀ ਹੈ ਇਉਂ ਕਿ ਇੱਕ ਮਹਾਤਮਾ ਹਰ ਸ਼ਾਮ ਆਸ਼ਰਮ ਤੋਂ ਬਾਹਰ ਨਿਕਲ ਕੇ ਟਹਿਲਣ ਜਾਂਦੇ ਹਨ। ਰਸਤੇ ਵਿੱਚ ਉਹਨਾਂ ਦੀ ਨਜ਼ਰ ਅਕਸਰ ਇੱਕ ਲੜਕੇ ਤੇ ਪੈਂਦੀ। ਕਦੇ ਉਹ ਸਿਗਰਟ ਦਾ ਧੂੰਆਂ ਉਡਾਉਂਦਾ, ਕਦੇ ਆਉਂਦੀਆਂ ਜਾਂਦੀਆਂ ਕੁੜੀਆਂ ਨੂੰ ਤੱਕਦਾ ਤੇ ਕਦੇ ਬੇਵਜ੍ਹਾ ਹੀ ਗਲਤ ਸੰਗਤ ਵਿੱਚ ਭਟਕਦਾ ਰਹਿੰਦਾ। ਇੱਕ ਦਿਨ ਮਹਾਤਮਾ ਉਸ ਦੇ ਕੋਲ ਰੁਕੇ ਤੇ ਪਿਆਰ ਨਾਲ ਬੋਲੇ, "ਪੁੱਤਰ, ਤੂੰ ਕਿਸੇ ਸੋਹਣੇ ਘਰ ਦਾ ਲੱਗਦਾ ਹੈ, ਫਿਰ ਕਿਉਂ ਆਪਣੀ ਜ਼ਿੰਦਗੀ ਨੂੰ ਐਵੇਂ ਠੋਕਰਾਂ ਮਾਰ ਰਿਹਾ ਹੈ?" ਲੜਕਾ ਨਿਰਾਸ਼ ਹੋ ਕੇ ਬੋਲਿਆ, "ਮਹਾਤਮਾ ਜੀ, ਮੈਂ ਕੀ ਕਰਾਂ? ਜਦੋਂ ਵੀ ਕੁਝ ਚੰਗਾ ਸਿੱਖਣ ਦੀ ਕੋਸ਼ਿਸ਼ ਕਰਦਾ ਹਾਂ, ਅੱਗੇ ਵਧਣਾ ਚਾਹੁੰਦਾ ਹਾਂ, ਮਨ ਟਿਕਦਾ ਹੀ ਨਹੀਂ। ਕਦੇ ਕੋਈ ਖਿਆਲ, ਕਦੇ ਕੋਈ ਡਰ ਤੇ ਕਈ ਵਾਰ ਤਾਂ ਇੰਨਾ ਤਕੜਾ ਆਕਰਸ਼ਣ ਹੁੰਦਾ ਹੈ ਕਿ ਛੱਡਣਾ ਮੁਸ਼ਕਲ ਹੋ ਜਾਂਦਾ ਹੈ। ਫਿਰ ਮਨ ਘੁੰਮਦਾ ਰਹਿੰਦਾ ਹੈ, ਦਿਮਾਗ ਪਰੇਸ਼ਾਨ ਕਰਦਾ ਹੈ। ਇਸ ਲਈ ਕਦੇ-ਕਦੇ ਮੈਂ ਵੀ ਮਜ਼ੇ ਲਈ ਬੇਝਿਜਕ ਭਟਕ ਜਾਂਦਾ ਹੈ।" ਮਹਾਤਮਾ ਕੁਝ ਪਲਾਂ ਲਈ ਹੈਰਾਨ ਰਹਿ ਗਏ। ਬੇਸ਼ੱਕ ਲੜਕੇ ਵਿੱਚ ਬੁਰੀਆਂ ਆਦਤਾਂ ਸਨ, ਪਰ ਉਸਦੇ ਚਿਹਰੇ ਦੀ ਮਾਸੂਮੀਅਤ ਅਤੇ ਬੋਲਾਂ ਦੀ ਸੱਚਾਈ ਕਿਸੇ ਹੋਰ ਹੀ ਕਹਾਣੀ ਨੂੰ ਦੱਸ ਰਹੀ ਸੀ। ਮਹਾਤਮਾ ਨੇ ਡੂੰਘੀ ਸਾਹ ਲੈਂਦਿਆਂ ਕਿਹਾ, "ਮਨ ਹਮੇਸ਼ਾ ਮਜ਼ਿਆਂ ਦਾ ਦੋਸਤ ਤੇ ਮਿਹਨਤ ਦਾ ਵੈਰੀ ਹੁੰਦਾ ਹੈ। ਜੀਵਨ ਬਹੁਤ ਕੀਮਤੀ ਹੈ, ਤੇ ਇਸ ਤੋਂ ਵੀ ਵੱਧ ਕੀਮਤੀ ਤੇਰੀ ਜਵਾਨੀ, ਤੇਰੀ ਤਾਕਤ ਹੈ। ਇਹ ਰਾਹ ਨਾ ਛੱਡਿਆ ਤਾਂ ਜੀਵਨ ਦੇ ਹੱਥੋਂ ਫਿਸਲ ਜਾਵੇਂਗਾ, ਸਮਝ ਲੈ। ਲੜਕਾ ਹੌਲੀ ਜਿਹੀ ਮੁਸਕਰਾਇਆ ਅਤੇ ਬੋਲਿਆ, ਕਦੇ-ਕਦੇ ਦਿਲ ਕਰਦਾ ਸਭ ਕੁਝ ਛੱਡ ਦਿਆਂ, ਫਿਰ ਕਦੇ ਲੱਗਦਾ ਇਹ ਨੇਕੀ ਪੁੰਨ ਦੀਆਂ ਗੱਲਾਂ ਵਿੱਚ ਕੋਈ ਮਜ਼ਾ ਹੀ ਨਹੀਂ। ਮਨ ਜੋ ਕਹੇ ਉਹੀ ਕਰ ਲੈਂਦਾ ਹਾਂ, ਫਿਰ ਮਨ ਜ਼ਿਆਦਾ ਤੰਗ ਵੀ ਨਹੀਂ ਕਰਦਾ। ਇਸ ਵਿੱਚ ਗਲਤ ਕੀ ਹੈ? ਮਹਾਤਮਾ ਨੇ ਉਸ ਦੇ ਬੋਲ ਸੁਣੇ ਅਤੇ ਮਨ ਹੀ ਮਨ ਸੋਚਿਆ, ਇਹ ਨਾਦਾਨ ਬੱਚਾ ਤਾਂ ਆਪਣੇ ਪੈਰਾਂ ਤੇ ਖੁਦ ਕੁਹਾੜੀ ਮਾਰ ਰਿਹਾ ਹੈ, ਇੰਜ ਤਾਂ ਕਦੇ ਨਾ ਸਮਝੇਗਾ। ਉਹਨਾਂ ਨੇ ਹੌਲੀ ਜਿਹੀ ਕਿਹਾ, ਇਉਂ ਕਰੀਂ, ਕੱਲ੍ਹ ਆਸ਼ਰਮ ਆ ਜਾਈਂ, ਮੈਂ ਕੁਝ ਮਾਲ ਸਮਾਨ ਲੈ ਕੇ ਯਾਤਰਾ ਤੇ ਜਾਣਾ ਹੈ, ਤੇਰੀ ਮਦਦ ਦੀ ਲੋੜ ਪਵੇਗੀ ਅਤੇ ਹਾਂ, ਮਿਹਨਤ ਦਾ ਮੁੱਲ ਵੀ ਦਿਆਂਗਾ। ਲੜਕੇ ਦੀਆਂ ਅੱਖਾਂ ਚਮਕ ਉੱਠੀਆਂ। ਪੈਸੇ? ਉਸਨੇ ਸੋਚਿਆ, ਇਹ ਤਾਂ ਵਧੀਆ ਹੋ ਗਿਆ, ਕੁਝ ਪੈਸੇ ਮਿਲਣਗੇ ਤਾਂ ਮਜ਼ੇ ਹੋਰ ਵੱਧ ਜਾਣਗੇ। ਅਗਲੇ ਦਿਨ ਦੋਵੇਂ ਰਵਾਨਾ ਹੋ ਗਏ। ਧੁੱਪ ਤਿੱਖੀ ਸੀ, ਰਸਤਾ ਲੰਮਾ। ਕਾਫੀ ਦੂਰ ਤੁਰ ਕੇ ਉਹ ਸੰਘਣੇ ਜੰਗਲ ਵਿੱਚ ਪਹੁੰਚੇ। ਲੜਕਾ ਪਸੀਨੇ ਨਾਲ ਲੱਥ-ਪੱਥ, ਸਾਹ ਚੜ੍ਹਿਆ ਹੋਇਆ। ਮਿਹਨਤ ਦੀ ਆਦਤ ਤਾਂ ਸੀ ਹੀ ਨਹੀਂ। ਅੱਗੇ ਜਾ ਕੇ ਉਹ ਇੱਕ ਵੱਡੇ ਰੁੱਖ ਦੀ ਛਾਂ ਹੇਠ ਬੈਠ ਗਏ। ਲੜਕਾ ਫਟਾ ਨਾਲ ਉੱਥੇ ਬੈਠਾ ਅਤੇ ਮਹਾਤਮਾ ਨੇ ਕਿਹਾ, ਤੂੰ ਇੱਥੇ ਬੈਠ, ਮੈਂ ਪਾਣੀ ਲੈ ਕੇ ਆਉਂਦਾ ਹਾਂ। ਲੜਕੇ ਨੇ ਹੱਥ ਹਿਲਾ ਕੇ ਕਿਹਾ, ਠੀਕ ਹੈ ਬਾਬਾ। ਜਿਵੇਂ ਹੀ ਉਹ ਬੈਠਿਆ, ਨੀਂਦ ਉਸ ਦੀ ਅੱਖਾਂ ਤੇ ਚੜ੍ਹ ਗਈ। ਇੱਕਦਮ ਉਸ ਦੇ ਮਨ ਵਿੱਚ ਖਿਆਲ ਆਇਆ, ਕਾਸ਼ ਕੋਈ ਨਰਮ ਜਿਹਾ ਸਰ੍ਹਾਣਾ ਹੁੰਦਾ ਤਾਂ ਥੋੜ੍ਹੀ ਦੇਰ ਲੇਟ ਹੀ ਲੈਂਦਾ। ਅਤੇ ਇਹ ਸੋਚਦੇ ਹੀ ਉਸਨੇ ਵੇਖਿਆ, ਉਸ ਦੇ ਬਿਲਕੁਲ ਕੋਲ ਇੱਕ ਨਰਮ ਜਿਹਾ ਸਰ੍ਹਾਣਾ ਰੱਖਿਆ ਸੀ, ਜਿਵੇਂ ਕਿਸੇ ਨੇ ਉਸ ਦਾ ਮਨ ਉੱਡ ਕੇ ਸੁਣ ਲਿਆ ਹੋਵੇ। ਲੜਕੇ ਨੇ ਸੋਚਿਆ, ਸ਼ਾਇਦ ਕਿਸੇ ਦਾ ਸਰ੍ਹਾਣਾ ਇੱਥੇ ਰਹਿ ਗਿਆ ਹੋਵੇਗਾ ਤੇ ਆਰਾਮ ਨਾਲ ਲੇਟ ਗਿਆ। ਕੁਝ ਪਲ ਬਾਅਦ ਉਸ ਦੇ ਪੇਟ ਨੇ ਆਵਾਜ਼ ਮਾਰੀ, ਭੁੱਖ ਚੜ੍ਹ ਗਈ ਸੀ। ਮਨ ਵਿੱਚ ਖਿਆਲ ਆਇਆ, ਜੇ ਹੁਣੇ ਕਿਤੇ ਹਲਵਾਈ ਦੀ ਪੂੜੀ ਸਬਜ਼ੀ ਤੇ ਇੱਕ ਗਲਾਸ ਠੰਡੀ ਲੱਸੀ ਮਿਲ ਜਾਵੇ ਤਾਂ ਮਜ਼ਾ ਹੀ ਆ ਜਾਵੇਗਾ। ਅਤੇ ਹੈਰਾਨੀ ਦੀ ਗੱਲ, ਕੁਝ ਹੀ ਸੈਕਿੰਡ ਵਿੱਚ ਉਸ ਦੇ ਸਾਹਮਣੇ ਗਰਮ-ਗਰਮ ਪੂੜੀ ਸਬਜ਼ੀ ਤੇ ਲੱਸੀ ਪਈ ਸੀ। ਲੜਕੇ ਨੇ ਬਿਨਾਂ ਸੋਚੇ ਸਮਝੇ ਜੀ ਭਰ ਕੇ ਖਾਣਾ ਸ਼ੁਰੂ ਕਰ ਦਿੱਤਾ। ਹੁਣ ਉਸ ਦੇ ਮਨ ਨੇ ਤੀਜੀ ਚਾਲ ਚੱਲੀ। ਉਹ ਸੋਚਣ ਲੱਗਾ, ਜੇ ਉਹ ਸੋਹਣੀ ਕੁੜੀ ਜਿਸ ਨੂੰ ਮੈਂ ਹਰ ਰੋਜ਼ ਵੇਖਦਾ ਹਾਂ, ਜੇ ਉਹ ਇੱਥੇ ਹੋਵੇ, ਮੇਰੇ ਨਾਲ ਬੈਠੀ ਹੋਵੇ, ਮੇਰੀ ਦੋਸਤ ਬਣ ਕੇ, ਤਾਂ ਕਿੰਨਾ ਵਧੀਆ ਹੋਵੇਗਾ। ਅਤੇ ਦੋਸਤੋ, ਜਿਵੇਂ ਕਿਸੇ ਨੇ ਜਾਦੂ ਦੀ ਛੜੀ ਘੁਮਾ ਦਿੱਤੀ ਹੋਵੇ, ਉਹ ਕੁੜੀ ਉਸਦੇ ਸਾਹਮਣੇ ਹਾਜ਼ਰ ਸੀ। ਉਹ ਉਸ ਨਾਲ ਹੱਸ-ਹੱਸ ਕੇ ਗੱਲਾਂ ਕਰਨ ਲੱਗੀ। ਲੜਕਾ ਗਗਨ ਤੇ ਉੱਡ ਰਿਹਾ ਸੀ, ਖੁਸ਼ੀ ਦੇ ਸੱਤਵੇਂ ਅਸਮਾਨ ਤੇ। ਪਰ ਫਿਰ ਇੱਕ ਖਿਆਲ ਤੀਰ ਵਾਂਗ ਉਸਦੇ ਮਨ ਨੂੰ ਚੀਰ ਗਿਆ।
ਇਹ ਸਭ ਹੋ ਕੀ ਰਿਹਾ ਹੈ? ਇਹ ਮਾਇਆ ਜਾਲ ਤਾਂ ਨਹੀਂ? ਕਿਤੇ ਇਹ ਕੁੜੀ ਕੋਈ ਪ੍ਰੇਤ ਤਾਂ ਨਹੀਂ ਜੋ ਮੈਨੂੰ ਫਸਾਉਣ ਆਈ ਹੈ? ਜਿਉਂ ਹੀ ਇਹ ਖਿਆਲ ਆਇਆ, ਨਜ਼ਾਰਾ ਬਦਲ ਗਿਆ। ਕੁੜੀ ਦੀ ਥਾਂ ਇੱਕ ਕਾਲੀ ਡਰਾਵਨੀ ਚੁੜੇਲ ਉਸ ਦੇ ਨਾਲ ਬੈਠੀ ਸੀ ਅਤੇ ਪਲਕ ਵਿੱਚ ਉਹ ਚੁੜੇਲ ਉਸ ਦੇ ਸੀਨੇ ਤੇ ਚੜ੍ਹੀ ਤੇ ਉਸ ਦਾ ਗਲਾ ਦਬਾਉਣ ਲੱਗ ਪਈ। ਲੜਕੇ ਨੇ ਪੂਰੀ ਤਾਕਤ ਨਾਲ ਖੁਦ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਬੇਕਾਰ। ਉਹ ਚੀਖਦਾ ਰਿਹਾ, ਪਰ ਜੰਗਲ 'ਚ ਉਸ ਦੀ ਆਵਾਜ਼ ਸੁਣਨ ਵਾਲਾ ਕੋਈ ਨਹੀਂ ਸੀ। ਉਸ ਦੀ ਧੜਕਣ ਹੌਲੀ ਹੋਣ ਲੱਗੀ, ਅੱਖਾਂ ਉਲਟਣ ਲੱਗੀਆਂ, ਜਾਨ ਨਿਕਲਣ ਵਾਲੀ ਸੀ। ਅਚਾਨਕ ਕਿਸੇ ਨੇ ਉਸ ਨੂੰ ਜ਼ੋਰ ਦਾ ਥੱਪੜ ਮਾਰਿਆ। ਉਸ ਨੇ ਅੱਖਾਂ ਖੋਲ੍ਹੀਆਂ ਤਾਂ ਦੇਖਦਾ ਕਿ ਮਹਾਤਮਾ ਉਸ ਨੂੰ ਹਿਲਾ ਹਿਲਾ ਕੇ ਜਗਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਲੜਕਾ ਹੈਰਾਨ ਪਰੇਸ਼ਾਨ ਬੈਠਾ ਸੀ, ਸਾਹ ਫੁੱਲਿਆ ਹੋਇਆ, ਜਿਵੇਂ ਮੌਤ ਤੋਂ ਵਾਪਸ ਆਇਆ ਹੋਵੇ। ਲੜਕਾ ਕਰੀਬ 5 ਮਿੰਟ ਤੱਕ ਸੁੰਨ ਬੈਠਾ ਰਿਹਾ, ਸਾਹ ਵੀ ਢੰਗ ਨਾਲ ਨਹੀਂ ਆ ਰਿਹਾ ਸੀ। ਫਿਰ ਹੌਲੀ-ਹੌਲੀ ਉਸ ਦਾ ਦਿਮਾਗ ਸਾਫ਼ ਹੋਇਆ ਤੇ ਉਸ ਨੂੰ ਅਹਿਸਾਸ ਹੋਇਆ ਕਿ ਨੀਂਦ ਤਾਂ ਸਿਰਫ ਰੁੱਖ ਦੀ ਛਾਂ ਹੇਠ ਬੈਠਿਆਂ ਹੀ ਆ ਗਈ ਸੀ, ਇਹ ਸਾਰਾ ਕੁਝ ਤਾਂ ਇੱਕ ਡਰਾਵਨਾ ਸੁਪਨਾ ਸੀ। ਉਹ ਕੰਬਦੀ ਆਵਾਜ਼ ਵਿੱਚ ਬੋਲਿਆ, "ਗੁਰੂ ਜੀ, ਮੈਂ ਹੁਣੇ ਬਹੁਤ ਭਿਆਨਕ ਸੁਪਨਾ ਦੇਖਿਆ। ਜੇ ਤੁਸੀਂ ਸਮੇਂ ਤੇ ਨਾ ਜਗਾਉਂਦੇ, ਸ਼ਾਇਦ ਮੇਰਾ ਦਿਲ ਡਰ ਨਾਲ ਹੀ ਰੁਕ ਜਾਣਾ ਸੀ।" ਲੜਕੇ ਨੇ ਤੁਰੰਤ ਪੁੱਛਿਆ, "ਪਰ ਇਹ ਹੋਇਆ ਕਿਵੇਂ? ਮੈਂ ਅੱਜ ਤੱਕ ਐਸਾ ਅਜੀਬ ਸੁਪਨਾ ਕਦੇ ਨਹੀਂ ਵੇਖਿਆ।" ਮਹਾਤਮਾ ਸ਼ਾਂਤ ਲਹਿਜੇ ਵਿੱਚ ਬੋਲੇ, "ਇਸ ਜੰਗਲ ਵਿੱਚ ਕੁਝ ਰੁੱਖ ਐਸੇ ਨੇ ਜੋ ਮਨ ਦੀਆਂ ਗਹਿਰਾਈਆਂ ਵਿੱਚ ਦੱਬੀਆਂ ਇੱਛਾਵਾਂ ਨੂੰ ਸੁਪਨੇ ਵਿੱਚ ਜਿਉਂ ਦਾ ਤਿਉਂ ਪ੍ਰਗਟ ਕਰ ਦਿੰਦੇ ਹਨ।" ਲੜਕਾ ਇਹ ਸੁਣ ਕੇ ਦੰਗ ਰਹਿ ਗਿਆ। ਮਹਾਤਮਾ ਬੋਲੇ, "ਤੂੰ ਪੁੱਛ ਰਿਹਾ ਸੀ ਨਾ ਕਿ ਛੋਟੀਆਂ-ਛੋਟੀਆਂ ਇੱਛਾਵਾਂ ਪੂਰੀ ਕਰਨ ਵਿੱਚ ਕੀ ਬੁਰਾਈ ਹੈ? ਸੁਣ, ਬੁਰਾਈ ਇੱਛਾ ਵਿੱਚ ਨਹੀਂ, ਉਸ ਦੇ ਬੇਕਾਬੂ ਹੋ ਜਾਣ ਵਿੱਚ ਹੈ। ਇੱਛਾਵਾਂ ਜਦੋਂ ਮਨ ਤੇ ਸਵਾਰ ਹੋ ਜਾਂਦੀਆਂ ਨੇ ਤਾਂ ਮਨੁੱਖ ਦੀ ਜਾਨ ਤੱਕ ਲੈ ਸਕਦੀਆਂ ਨੇ, ਉਸ ਦਾ ਜੀਵਨ ਤਬਾਹ ਕਰ ਸਕਦੀਆਂ ਨੇ। ਜਿਵੇਂ ਤੇਰੇ ਸੁਪਨੇ ਵਿੱਚ ਇੱਕ ਤੋਂ ਬਾਅਦ ਇੱਕ ਇੱਛਾ ਉੱਭਰਦੀ ਗਈ ਅਤੇ ਤੂੰ ਬਿਨਾਂ ਸੋਚੇ ਸਮਝੇ ਉਹਨਾਂ ਦੇ ਪਿੱਛੇ ਦੌੜਦਾ ਗਿਆ।" ਲੜਕੇ ਨੇ ਹੌਲੀ ਜਿਹੇ ਪੁੱਛਿਆ, "ਪਰ ਮਹਾਤਮਾ ਜੀ, ਆਰਾਮ, ਖਾਣਾ ਜਾਂ ਕਿਸੇ ਕੁੜੀ ਨਾਲ ਦੋਸਤੀ, ਇਹ ਤਾਂ ਸਧਾਰਨ ਗੱਲਾਂ ਹਨ। ਫਿਰ ਇਹਨਾਂ ਵਿੱਚ ਐਸੀ ਕੀ ਬੁਰਾਈ ਹੈ ਕਿ ਮੈਂ ਮਰਨ ਵਾਲੀ ਹਾਲਤ ਵਿੱਚ ਪਹੁੰਚ ਗਿਆ?" ਮਹਾਤਮਾ ਨੇ ਮੁਸਕਰਾ ਕੇ ਕਿਹਾ, "ਵਧੀਆ ਸਵਾਲ। ਹੁਣ ਧਿਆਨ ਨਾਲ ਸੁਣ। ਚਾਰ ਕਿਸਮ ਦੀਆਂ ਇੱਛਾਵਾਂ ਹੁੰਦੀਆਂ ਨੇ ਜਿਨ੍ਹਾਂ ਦੇ ਪਿੱਛੇ ਦੌੜ ਕੇ ਕੋਈ ਵੀ ਮਨੁੱਖ ਕਦੇ ਖੁਸ਼ ਨਹੀਂ ਰਹਿ ਸਕਦਾ। ਪਹਿਲੀ, ਸਰੀਰਕ ਸੁੱਖ ਦੀ ਇੱਛਾ, ਖਾਣ ਪੀਣ, ਦੇਖਣ ਭੋਗਣ ਦੀ ਬੇਲਗਾਮ ਲਾਲਚ।
ਇਹ ਮਨ ਨੂੰ ਹੌਲੀ-ਹੌਲੀ ਨੀਚ ਕਰਨ ਲੱਗ ਜਾਂਦੀ ਹੈ। ਦੂਜੀ, ਹਮੇਸ਼ਾ ਪਸੰਦ ਕੀਤੇ ਜਾਣ ਦੀ ਇੱਛਾ। ਹਰ ਕਿਸੇ ਦਾ ਮਨਪਸੰਦ ਬਣਨ ਦੀ ਚਾਹ ਹੁੰਦੀ ਹੈ। ਇਹ ਮਨੁੱਖ ਨੂੰ ਝੂਠ, ਚਾਪਲੂਸੀ ਤੇ ਨਕਾਬਪੋਸ਼ ਬਣਾਉਂਦੀ ਹੈ। ਤੀਜੀ, ਆਸਾਨ ਰਾਹ ਲੱਭਣ ਦੀ ਇੱਛਾ। ਮਿਹਨਤ ਤੋਂ ਭੱਜ ਕੇ ਸੁੱਖ ਲੱਭਣਾ ਕੁਝ ਸਮੇਂ ਲਈ ਤਾਂ ਠੀਕ ਲੱਗਦਾ ਹੈ, ਪਰ ਹੌਲੀ-ਹੌਲੀ ਮਨ ਤੇ ਸਰੀਰ ਦੋਵੇਂ ਕਮਜ਼ੋਰ ਹੋ ਜਾਂਦੇ ਹਨ। ਚੌਥੀ, ਆਪਣੇ ਆਪ ਨੂੰ ਵਧੀਆ ਦਿਖਾਉਣ ਦੀ ਇੱਛਾ। ਹੰਕਾਰ, ਮੈਂ ਕੁਝ ਹਾਂ। ਇਹ ਮਨੁੱਖ ਨੂੰ ਦਿਖਾਵੇ ਦੀ ਦੁਨੀਆ ਵਿੱਚ ਬੰਦ ਕਰ ਦਿੰਦੀ ਹੈ। ਜਦੋਂ ਇਹ ਦਿਖਾਵਾ ਟੁੱਟਦਾ ਹੈ ਤਾਂ ਮਨ ਗੁੱਸੇ ਤੇ ਤਣਾਅ ਨਾਲ ਭਰ ਜਾਂਦਾ ਹੈ। ਮਹਾਤਮਾ ਨੇ ਕਿਹਾ, ਹਰ ਇੱਛਾ ਦੇ ਪਿੱਛੇ ਇੱਕ ਚੱਕਰ ਹੁੰਦਾ ਹੈ, ਕਲਪਨਾ, ਡਰ ਅਤੇ ਨਾਸ ਦਾ ਚੱਕਰ। ਪਹਿਲਾਂ ਇੱਛਾ ਜਨਮ ਲੈਂਦੀ ਹੈ, ਫਿਰ ਉਹ ਪੂਰੀ ਹੁੰਦੀ ਹੈ ਤਾਂ ਮਨ ਕਹਿੰਦਾ ਹੋਰ ਚਾਹੀਦਾ ਹੈ, ਹੋਰ ਵਧੀਆ। ਜਦੋਂ ਜ਼ਿਆਦਾ ਮਿਲ ਜਾਂਦਾ ਹੈ ਤਾਂ ਡਰ ਚੜ੍ਹਦਾ ਹੈ, ਜੇ ਇਹ ਖੋ ਬੈਠਿਆ ਤਾਂ। ਡਰ ਮਨੁੱਖ ਨੂੰ ਨਕਾਰਾਤਮਕ ਬਣਾਉਂਦਾ ਹੈ, ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ, ਮਨ ਬੇਕਾਬੂ ਹੋ ਜਾਂਦਾ ਹੈ ਅਤੇ ਇੱਛਾਵਾਂ ਮਨੁੱਖ ਨੂੰ ਆਪਣੇ ਹੀ ਹੱਥਾਂ ਨਾਲ ਡੁਬਾਉਣ ਲੱਗਦੀਆਂ। ਮਹਾਤਮਾ ਨੇ ਗੰਭੀਰ ਹੋ ਕੇ ਕਿਹਾ, ਅਸੀਂ ਲੋਕ ਸਰੀਰਕ ਇੱਛਾਵਾਂ ਪੂਰੀਆਂ ਕਰਨ ਨੂੰ, ਮਨ ਨੂੰ ਖੁੱਲ੍ਹਾ ਛੱਡ ਦੇਣ ਨੂੰ ਇੱਕ ਆਮ ਗੱਲ ਸਮਝ ਲੈਂਦੇ ਹਾਂ ਅਤੇ ਇਹ ਗਲਤਫਹਿਮੀ ਹੀ ਇਨਸਾਨ ਦੀ ਜ਼ਿੰਦਗੀ ਬਰਬਾਦ ਕਰ ਦਿੰਦੀ ਹੈ। ਉਹ ਅੱਗੇ ਬੋਲੇ, ਯਾਦ ਰੱਖ, ਮਨ ਨੂੰ ਜਬਰਨ ਕੰਟਰੋਲ ਨਹੀਂ ਕੀਤਾ ਜਾ ਸਕਦਾ। ਸਭ ਤੋਂ ਪਹਿਲਾਂ ਮਨ ਦੀ ਸ਼ਕਤੀ ਨੂੰ ਪਛਾਣਨਾ ਪੈਂਦਾ ਹੈ। ਇਹ ਕੋਈ ਛੋਟੀ-ਮੋਟੀ ਤਾਕਤ ਨਹੀਂ, ਇਹ ਉਸ ਬ੍ਰਹਿਮੰਡ ਦੀ ਊਰਜਾ ਨਾਲ ਚੱਲਦਾ ਹੈ ਜੋ ਸਿਰਜਣਾ ਕਰਦੀ ਹੈ, ਜੋ ਬਦਲਾਵ ਲਿਆਉਂਦੀ ਹੈ। ਮਹਾਤਮਾ ਨੇ ਲੜਕੀ ਦੀਆਂ ਅੱਖਾਂ ਵਿੱਚ ਵੇਖ ਕੇ ਕਿਹਾ, ਤੇਰੇ ਹਰ ਵਿਚਾਰ ਸਿਰਫ ਸ਼ਬਦ ਨਹੀਂ ਹੁੰਦੇ, ਉਹ ਬੀਜ ਹੁੰਦੇ ਨੇ ਤੇ ਬ੍ਰਹਿਮੰਡ ਦੀ ਧਰਤੀ ਉੱਤੇ ਪਿਆ ਹਰ ਬੀਜ ਫਲ ਜ਼ਰੂਰ ਦਿੰਦਾ ਹੈ। ਤੇਰੇ ਨਾਲ ਵੀ ਇਹੀ ਹੋਇਆ। ਜਿਵੇਂ-ਜਿਵੇਂ ਤੇਰੀਆਂ ਇੱਛਾਵਾਂ ਡਿੱਗਦੀਆਂ ਗਈਆਂ, ਤੇਰੇ ਵਿਚਾਰ ਵੀ ਡਿੱਗਦੇ ਗਏ ਅਤੇ ਤੂੰ ਮਜ਼ਿਆਂ ਤੋਂ ਲੈ ਕੇ ਮੌਤ ਤੱਕ ਹਰ ਚੀਜ਼ ਆਪ ਹੀ ਸਿਰਜ ਲਈ। ਮਹਾਤਮਾ ਨੇ ਹੌਲੀ ਜਿਹੀ ਕਿਹਾ, ਜੇ ਆਪਣੇ ਆਪ ਨਾਲ ਪਿਆਰ ਕਰਦਾ ਹੈ, ਜੇ ਜੀਵਨ ਵਿੱਚ ਕੁਝ ਬਣਨਾ ਚਾਹੁੰਦਾ ਹੈ, ਤਾਂ ਜ਼ਿੰਮੇਵਾਰੀ ਲੈ। ਆਪਣੇ ਲਈ ਮੁਸੀਬਤਾਂ ਖੜ੍ਹੀਆਂ ਕਰਨੀਆਂ ਬੰਦ ਕਰ। ਇੱਛਾਵਾਂ ਬੇਕਾਬੂ ਹੋਣ ਇਨਸਾਨ ਨੂੰ ਆਪਣਾ ਹੀ ਦੁਸ਼ਮਣ ਬਣਾ ਦਿੰਦੀਆਂ ਨੇ। ਲੜਕੇ ਨੇ ਘਬਰਾਏ ਹੋਏ ਪੁੱਛਿਆ, ਪਰ ਮਹਾਤਮਾ ਜੀ, ਇਹ ਮਨ ਤਾਂ ਵਾਰ-ਵਾਰ ਬੁਰੀਆਂ ਆਦਤਾਂ ਵੱਲ ਦੌੜਦਾ ਹੈ, ਰੋਕੀਏ ਤਾਂ ਬੇਚੈਨ ਹੋ ਜਾਂਦਾ ਹੈ, ਫਿਰ ਕਰੀਏ ਕੀ? ਮਹਾਤਮਾ ਨੇ ਨਰਮ ਮੁਸਕਰਾਹਟ ਨਾਲ ਕਿਹਾ, ਮਨ ਨੂੰ ਸਹੀ ਰਾਹ ਤੇ ਲਿਆਉਣ ਲਈ 5 ਕਦਮ ਨੇ। ਪਹਿਲਾ, ਲਕਸ਼।
ਘੱਟੋ-ਘੱਟ ਅਗਲੇ 6 ਮਹੀਨਿਆਂ ਲਈ ਇੱਕ ਸਪਸ਼ਟ ਉਦੇਸ਼ ਚੁਣ। ਮਨ ਨੂੰ ਵਾਰ-ਵਾਰ ਉਸੇ ਟੀਚੇ ਦੀ ਯਾਦ ਦਿਵਾ। ਉਸ ਦੀ ਤਸਵੀਰ ਆਪਣੇ ਮਨ ਵਿੱਚ ਬਹੁਤ ਸਾਫ਼ ਬਣਾ। ਜਿੱਥੇ ਲਕਸ਼ ਨਹੀਂ, ਉੱਥੇ ਮਨ ਦੇ ਵਿੱਚ ਭਟਕਣ ਹੀ ਭਟਕਣ ਹੈ। ਦੂਸਰਾ, ਲਗਾਮ ਜਾਂ ਡਿਸਿਪਲਨ। ਮਹਾਤਮਾ ਨੇ ਇੱਥੇ ਰਾਮਕ੍ਰਿਸ਼ਨ ਪਰਮਹੰਸ ਜੀ ਦੀ ਬਾਤ ਦੁਹਰਾਈ। ਮਨ ਉਸ ਪਾਲਤੂ ਕੁੱਤੇ ਵਾਂਗ ਹੈ ਜਿਸ ਨੂੰ ਅਸੀਂ ਸਾਲਾਂ ਤੋਂ ਲਾਡ ਪਿਆਰ ਨਾਲ ਵਿਗਾੜ ਰੱਖਿਆ ਹੈ। ਹੁਣ ਜਦੋਂ ਅਸੀਂ ਉਸ ਨੂੰ ਕਾਬੂ ਕਰਨਾ ਚਾਹੁੰਦੇ ਹਾਂ, ਉਹ ਦੌੜਦਾ ਫਿਰਦਾ ਹੈ, ਪਰ ਥੋੜ੍ਹੀ-ਥੋੜ੍ਹੀ ਲਗਾਮ ਨਾਲ, ਪਿਆਰ ਨਾਲ, ਅਨੁਸ਼ਾਸਨ ਨਾਲ ਇਹ ਸੰਭਲ ਜਾਂਦਾ ਹੈ। ਅਸੀਂ ਇਸ ਮਨ ਨੂੰ ਆਪਣੇ ਸਿਰ ਉੱਤੇ ਬਿਠਾ ਰੱਖਿਆ ਹੈ ਤੇ ਹੁਣ ਇਹੀ ਸਿਰ ਉੱਤੇ ਬੈਠ ਕੇ ਆਪਣੀਆਂ ਮਨਮਰਜ਼ੀਆਂ ਕਰ ਰਿਹਾ ਹੈ। ਜੇ ਇਸ ਨੂੰ ਕਾਬੂ ਕਰਨਾ ਹੈ ਤਾਂ ਮਨ ਨੂੰ ਸਿੱਧੀ ਨਿਗਾਹ ਨਾਲ ਵੇਖਣਾ ਪਵੇਗਾ। ਇਸ ਨੂੰ ਇਸ ਦੀ ਅਸਲੀ ਥਾਂ ਦਿਖਾਉਣੀ ਪਵੇਗੀ। ਜੋ ਵੀ ਆਰਾਮ ਦੀ ਗੱਲ ਇਹ ਕਰੇ, ਸਿੱਧਾ ਉਸ ਦੇ ਉਲਟਾ ਕਰੋ। ਮਨ ਕਹੇ ਅੱਜ ਮਿੱਠਾ ਖਾ ਲਈਏ, ਤਾਂ ਅੱਜ ਸ਼ੱਕਰ ਛੱਡ ਦਿਓ, ਖੰਡ ਦਾ ਦਾਣਾ ਵੀ ਨਾ ਮੂੰਹ ਵਿੱਚ ਪਾਓ। ਤੀਜਾ ਕਦਮ ਹੈ ਪੋਸ਼ਣ। ਚੰਗੇ ਲੋਕਾਂ ਦਾ ਸਾਥ, ਚੰਗੀਆਂ ਕਿਤਾਬਾਂ ਦੀ ਸੰਗਤ, ਵਧੀਆ ਥਾਵਾਂ ਤੇ ਸਮਾਂ ਬਿਤਾਉਣਾ ਤੇ ਚੰਗੇ ਵਿਚਾਰਾਂ ਨੂੰ ਵਾਰ-ਵਾਰ ਜਪਣਾ, ਇਹ ਸਭ ਮਨ ਨੂੰ ਮਜ਼ਬੂਤ ਬਣਾਉਂਦਾ ਹੈ। ਅੰਦਰ ਵਿਸ਼ਵਾਸ ਜਾਗਦਾ ਹੈ, ਬੁਰੀਆਂ ਆਦਤਾਂ ਆਪਣੇ ਆਪ ਛੱਡਣ ਲੱਗਦੇ ਹਨ। ਚੌਥਾ ਕਦਮ ਹੈ ਕਸਰਤ ਤੇ ਮਿਹਨਤ। ਮਨ ਨੂੰ ਮਿਹਨਤ ਕਰਵਾਓ। ਇਸ ਨੂੰ ਹਰ ਵੇਲੇ ਕਿਸੇ ਨਾ ਕਿਸੇ ਕਾਰਜ ਨਾਲ ਜੋੜ ਕੇ ਰੱਖੋ। ਫਾਲਤੂ ਸਮਾਂ ਨਾ ਹੋਵੇ ਤਾਂ ਆਲਸ ਆਪਣੇ ਆਪ ਦੂਰ ਭੱਜਦਾ ਹੈ। ਸਰੀਰ ਤੰਦਰੁਸਤ ਰਹਿੰਦਾ ਹੈ ਅਤੇ ਮਨ ਹਮੇਸ਼ਾ ਤਾਜ਼ਾ ਰਹਿੰਦਾ ਹੈ। ਪੰਜਵਾਂ ਕਦਮ ਹੈਗਾ ਵਿਸ਼ਰਾਮ। ਜਦੋਂ ਤੁਸੀਂ ਚੰਗਾ ਕੰਮ ਕਰੋ ਪਰ ਤਾਰੀਫਾਂ ਜਾਂ ਨਤੀਜਾ ਉਮੀਦ ਵਰਗਾ ਨਾ ਮਿਲੇ ਤਾਂ ਦੁੱਖ ਹੁੰਦਾ ਹੈ। ਇਸ ਲਈ ਸਫਲਤਾ, ਅਸਫਲਤਾ, ਪ੍ਰਸ਼ੰਸਾ, ਨਿੰਦਾ, ਇਸ ਸਭ ਨੂੰ ਥੋੜ੍ਹੀ ਦੂਰੋਂ ਦੇਖੋ, ਆਪਣਾ ਸਰਵੋਤਮ ਦਿਓ। ਜਦੋਂ ਕੋਈ ਚੰਗਾ ਕੰਮ ਹੋ ਜਾਵੇ ਤਾਂ ਆਪਣੇ ਮਨ ਨੂੰ ਹੈਰਾਨ ਕਰੋ, ਵਾਹ, ਇਹ ਮੈਂ ਕੀਤਾ। ਇਸ ਨਾਲ ਫਲ ਤੋਂ ਲਗਾਵ ਛੱਡਣਾ ਆਸਾਨ ਹੋਵੇਗਾ। ਹਰ ਵਿਚਾਰ ਇੱਕ ਰਚਨਾ ਹੈ, ਹਰ ਭਾਵਨਾ ਇੱਕ ਸ਼ਕਤੀ ਹੈ ਤੇ ਹਰ ਇਨਸਾਨ ਦੇ ਅੰਦਰ ਸ਼ਕਤੀ ਦਾ ਬੀਜ ਹੈ, ਕਿਉਂਕਿ ਤੁਸੀਂ ਜੋ ਸੋਚਦੇ ਹੋ ਉਹੀ ਬਣ ਜਾਂਦੇ ਹੋ। ਮਨ ਨੂੰ ਕਦੇ ਵੀ ਕੋਈ ਆਮ ਊਰਜਾ ਨਾ ਸਮਝਣਾ। ਜਦੋਂ ਇਹ ਬੁਰੀਆਂ ਇੱਛਾਵਾਂ ਵਿੱਚ ਫਸ ਜਾਏ ਤਾਂ ਕਲਪਨਾ, ਡਰ ਤੇ ਵਿਨਾਸ਼ ਦੇ ਚੱਕਰ ਵਿੱਚ ਘੁੰਮਦਾ ਰਹਿੰਦਾ ਹੈ। ਇਸ ਲਈ ਮਨ ਨੂੰ ਸਮਝੋ, ਸਿੱਖੋ, ਕਾਬੂ ਕਰੋ ਤੇ ਆਪਣੀ ਜ਼ਿੰਦਗੀ ਨੂੰ ਆਪਣੇ ਹੱਥਾਂ ਵਿੱਚ ਲਓ। ਇਹ ਚੰਗੀਆਂ ਆਦਤਾਂ ਮਿਲ ਕੇ ਮਨੁੱਖ ਦੇ ਅੰਦਰ ਚੱਲ ਰਹੇ ਨੈਗੇਟਿਵ ਚੱਕਰ ਨੂੰ ਤੋੜ ਸਕਦੀਆਂ ਹਨ। ਨਕਾਰਾਤਮਕਤਾ ਦਾ ਪਹੀਆ ਰੁਕ ਜਾਂਦਾ ਹੈ। ਇਹ ਕਹਾਣੀ ਸਾਨੂੰ ਇਹੀ ਸਿਖਾਉਂਦੀ ਹੈ ਮਨ ਨੂੰ ਜਿੱਤਣਾ ਦੁਨੀਆ ਨੂੰ ਜਿੱਤਣ ਤੋਂ ਵੀ ਵੱਡੀ ਜਿੱਤ ਹੈ। ਜੋ ਆਪਣੇ ਮਨ ਦਾ ਗੁਲਾਮ ਬਣ ਗਿਆ, ਉਹ ਬਾਹਰੋਂ ਭਾਵੇਂ ਕਿੰਨਾ ਵੀ ਆਜ਼ਾਦ ਦਿਸੇ, ਅੰਦਰੋਂ ਹਮੇਸ਼ਾ ਕੈਦੀ ਹੀ ਰਹਿੰਦਾ ਹੈ। ਮਹਾਤਮਾ ਨੇ ਜਿਸ ਤਰ੍ਹਾਂ ਉਸ ਲੜਕੇ ਨੂੰ ਜਗਾਇਆ, ਉਹ ਸਿਰਫ ਨੀਂਦ ਤੋਂ ਨਹੀਂ, ਅਗਿਆਨਤਾ ਤੋਂ ਜਗਾਉਣਾ ਸੀ, ਕਿਉਂਕਿ ਹਰ ਇੱਛਾ, ਹਰ ਖਿਆਲ ਇੱਕ ਬੀਜ ਹੁੰਦਾ ਹੈ ਅਤੇ ਜਿਸ ਬੀਜ ਨੂੰ ਤੁਸੀਂ ਮਨ ਦੀ ਧਰਤੀ ਤੇ ਬੀਜ ਦਿੰਦੇ ਹੋ, ਉਹੀ ਕੱਲ੍ਹ ਤੁਹਾਡੀ ਹਕੀਕਤ ਬਣ ਕੇ ਖੜ੍ਹਾ ਹੁੰਦਾ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਜੀਵਨ ਸੁਖੀ, ਸ਼ਾਂਤ ਅਤੇ ਉੱਚਾ ਹੋਵੇ, ਤਾਂ ਪਹਿਲਾਂ ਮਨ ਨੂੰ ਸਾਧੋ, ਇਸ ਨੂੰ ਟੀਚਾ ਦਿਓ, ਲਗਾਮ ਦਿਓ, ਮਿਹਨਤ ਨਾਲ ਜੋੜੋ ਅਤੇ ਸਹੀ ਵਿਸ਼ਰਾਮ ਦਿਓ। ਇਹ ਪੰਜ ਸਿਧਾਂਤ ਸਿਰਫ ਆਦਤਾਂ ਨਹੀਂ, ਇਹ ਜੀਵਨ ਦੀ ਰਣਨੀਤੀ ਹਨ। ਜਿਨ੍ਹਾਂ ਨੇ ਮਨ ਨਾਲ ਜਿੱਤ ਹਾਸਲ ਕਰ ਲਈ, ਉਹ ਕਿਸੇ ਵੀ ਹਾਲਤ ਵਿੱਚ ਘਬਰਾਉਂਦੇ ਨਹੀਂ, ਕਿਉਂਕਿ ਉਹ ਸੋਚਾਂ ਨੂੰ ਕੰਟਰੋਲ ਕਰਨਾ ਸਿੱਖ ਲੈਂਦੇ ਹਨ, ਉਹਨਾਂ ਦਾ ਸ਼ਿਕਾਰ ਨਹੀਂ ਬਣਦੇ। ਆਓ ਅੱਜ ਤੋਂ ਮਨ ਨੂੰ ਆਪਣਾ ਦੋਸਤ ਬਣਾਈਏ, ਨਾ ਕਿ ਆਪਣਾ ਦੁਸ਼ਮਣ। ਉਮੀਦ ਹੈ ਇਸ ਵੀਡੀਓ ਨੇ ਤੁਹਾਡੇ ਮਨ ਦੇ ਦਰਵਾਜ਼ੇ ਖੋਲ੍ਹੇ ਹੋਣਗੇ। ਹਰ ਕਹਾਣੀ, ਹਰ ਵਿਚਾਰ ਤੁਹਾਡੇ ਅੰਦਰ ਲੁਕੀ ਸ਼ਕਤੀ ਨੂੰ ਜਗਾਉਣ ਲਈ ਹੈ। ਜਲਦੀ ਹੀ ਫਿਰ ਮਿਲਾਂਗੇ। ਆਪਣਾ ਖਿਆਲ ਰੱਖੋ। ਧੰਨਵਾਦ।